ਕਿਸਾਨਾਂ ਵੱਲੋਂ ਪੰਜਾਬ ਸੱਦੇ ਤੇ ਅੱਜ ਪੂਰੇ ਪੰਜਾਬ ਵਿੱਚ ਸਰਕਾਰੀ ਤੇ ਪ੍ਰਾਈਵੇਟ ਆਜ਼ਾਰਿਆਂ ਵੱਲੋਂ ਕਿਸਾਨਾਂ ਨੂੰ ਸਬਸਤ ਮਿਲਿਆ ਪਰ ਅੱਜ ਸਵੇਰੇ ਜਦੋਂ 10:30 ਵਜੇ ਕਿਸਾਨਾਂ ਨੂੰ ਪਤਾ ਲੱਗਿਆ ਕਿ ਲੁਧਿਆਣੇ ਨੈਸ਼ਨਲ ਹਾਈਵੇ ਤੇ ਨੀਲੋਪੁਰ ਕੋਲ ਇੱਕ ਮੋਟੇ ਕਾਰ ਲੋ ਕੰਪਨੀ ਦੀ ਫੈਕਟਰੀ ਚੱਲ ਰਹੀ ਹੈ ਜਿਸ ਵਿੱਚ ਕਰੀਬ 80 ਕਰਮਚਾਰੀ ਕੰਮ ਕਰਦੇ ਨੇ ਤਾਂ ਦਰਜਨਾਂ ਕਿਸਾਨ ਇਕੱਠੇ ਹੋ ਕੇ ਜਦੋਂ ਫੈਕਟਰੀ ਵਾਲਿਆਂ ਨਾਲ ਗੱਲ ਕਰਨ ਗਏ ਤਾਂ ਕਿਸਾਨਾਂ ਵੱਲੋਂ ਇਲਜ਼ਾਮ ਲਗਾਇਆ ਕਿ ਫੈਕਟਰੀ ਦੇ ਕਰਮਚਾਰੀਆਂ ਦਾ ਸਲੂਕ ਕਿਸਾਨਾਂ ਨਾਲ ਚੰਗਾ ਨਹੀਂ ਸੀ ਅਤੇ ਕਿਸਾਨਾਂ ਵੱਲੋਂ ਫੈਕਟਰੀ ਦੇ ਮੈਨੇਜਰ ਨੂੰ ਅੱਜ ਦੇ ਦਿਨ ਲਈ ਫੈਕਟਰੀ ਬੰਦ ਕਰਨ ਲਈ ਬੇਨਤੀ ਕੀਤੀ ਸੀ ਅਤੇ ਕੰਮ ਕਰ ਰਹੇ ਕਰਮਚਾਰੀਆਂ ਨੂੰ ਫੈਕਟਰੀ ਚੋਂ ਬਾਹਰ ਕੱਢਣ ਲਈ ਗਿਆ ਪਰ ਫੈਕਟਰੀ ਵਾਲਿਆਂ ਨੇ ਸਾਡੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਇਸ ਤੋਂ ਬਾਅਦ ਕਿਸਾਨਾਂ ਨੇ ਫੈਕਟਰੀ ਦੇ ਬਾਹਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਲੁਧਿਆਣਾ ਜ਼ਿਲ੍ਹੇ ਦੇ ਸਾਰੇ ਕਿਸਾਨਾਂ ਨੂੰ ਫੈਕਟਰੀ ਦੇ ਬਾਹਰ ਪੱਕਾ ਧਰਨਾ ਲਾਉਣ ਦੀ ਅਪੀਲ ਕੀਤੀ ਹੈ ਅਤੇ ਮੋਂਟੇ ਕਾਰਲੋ ਕੰਪਨੀ ਦੇ ਬਣੇ ਸਮਾਨ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਖਾਸ ਰਿਪੋਰਟ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਲੇਕਿਨ ਇਸ ਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ ਹਰ ਸਵੇਰੇ ਗਏ ਆ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲਿਆ ਤੇ ਅਸੀਂ ਇਹ ਮੌਂਟੀਕਰ ਲੋ ਵਾਲਿਆਂ ਦੀ ਹੈ ਜੀ ਤੇ ਅਸੀਂ ਬਿਲਕੁਲ ਮੈਸੇਜ ਲਾਇਆ ਹੈ ਜੀ ਮੈਸੇਜ ਤਾਂ ਦੇਖੋ ਹਰ ਇੱਕ ਬੱਚੇ-ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਾ ਵੀ ਪੰਜਾਬ ਬੰਦਾ ਤੇ ਉਸ ਤੋਂ ਵੀ ਜਦ ਜਦ ਅਸੀਂ ਚੱਲ ਗਏ ਫੁੱਟ ਚੱਲ ਕੇ ਤੇ ਉਹਨਾਂ ਕੋਲੇ ਤੇ ਉਹਨਾਂ ਤੇ ਅਸਰ ਹੋਣਾ ਚਾਹੀਦਾ ਤੇ ਜਿਹੜਾ ਹੁਣ ਗੇਟ ਨਹੀਂ ਖੋਲਿਆ ਗਿਆ ਉਹਦਾ ਕਿੱਦਾਂ ਦੇ ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ ਔਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਵੀ ਕਾਲ ਸੀਗੀ ਤੇ ਅਸੀਂ ਇਹਦੇ ਕਈ ਦਿਨ ਮੰਦਰ ਖਾਦੀਏ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਰਗਾ ਕਰਤਾ ਪ੍ਰਸ਼ਾਸਨ ਨੂੰ ਕਿਸਾਨ ਵੀਰਾਂ ਨੂੰ ਕੀ ਵੀ ਕਰਦੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਆਂ ਅਸੀਂ ਵੀ ਜਿੱਥੇ ਵੀ ਕਿਤੇ ਮੌਨਟੀ ਕਾਰਲੋ ਦੇ ਆਪਾਂ ਨੂੰ ਜਿਹੜੇ ਤੁਸੀਂ ਆਮ ਬ੍ਰਾਂਡਡ ਕੱਪੜੇ ਖਰੀਦਦੇ ਹੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀਆਂ ਇੰਤਜ਼ਾਰੀਆਂ ਕਿਉਂ ਭਰੀਏ ਇਹ ਮੇਰੀ ਪੁਰਜੋਰ ਅਪੀਲ ਹੈ ਕਿਸਾਨ ਵੀਰਾਂ ਨੂੰ ਸਾਡੇ ਜੂਥ ਨੂੰ ਵੀ ਇਹ ਖਾਸ ਕਰਕੇ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ ਕਿ ਇਹ ਫੈਕਟਰੀ ਹੈ ਕਿੱਥੇ ਕਿੱਥੇ ਆ ਇਹ ਮੇਰੇ ਪਿਛਲੇ ਪਾਸੇ ਨਜ਼ਰ ਆਉਂਦੀ ਹੈ ਜੀ ਤੁਹਾਨੂੰ ਇਹ ਬਿਜਲੀਪੁਰ ਪਿੰਡ ਨੂੰ ਚੰਡੀਗੜ੍ਹ ਰੋਡ ਤੋਂ ਬਿਜਲੀਪੁਰ ਨੂੰ ਰੋਡ ਜਾਂਦਾ ਉਹਦੇ ਤੇ ਸਟੇਟਾ ਤੇ ਰੋਡ ਦੇ ਨਾਲ ਆ ਦੁਵਾਰ ਇਹਨਾਂ ਦੀਆਂ ਨਾਲ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ ਧਰਨਾ ਚੱਲ ਰਿਹਾ ਔਰ ਸਾਰਾ ਪੰਜਾਬ ਬੰਦ ਹਰੇਕ ਪਾਸੇ ਸਾਨੂੰ ਵਧੀਆ ਰਿਸਪਾਂਸ ਮਿਲਿਆ ਮੋਂਟਿ ਕਾਰਲੋ ਦੀ ਫੈਕਟਰੀ ਹੈ ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ ਅੰਦਰ 70-80 ਬੰਦੇ ਕੰਮ ਅੰਦਰ ਕਰ ਰਹੇ ਨੇ ਅਸੀਂ ਬੇਨਤੀ ਕੱਲੀ ਕੱਲੀ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਅਸੀਂ ਇਹਨਾਂ ਨੂੰ ਹੁਣ ਵੀ ਰਿਕਵੈਸਟ ਕਰਨ ਆਏ ਸੀ ਵੀ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਕਿ ਤੁਸੀਂ ਇਹਨਾਂ ਨੂੰ ਬਾਹਰ ਕੱਢੋ ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ ਹੁਣ ਅਸੀਂ ਆਪਣੀ ਜਿਹੜੀ ਸਾਡੀ ਇੱਥੇ ਲੁਧਿਆਣੇ ਜਿਹੜੀ ਹਾਈ ਕਮਾਂਡ ਹੈਗੀ ਹੈ ਇਹਦਾ ਮੀਟਿੰਗ ਕਰਕੇ ਕੋਈ ਕਰਨੇ ਆ ਵੀ ਕਿ ਇਸਦੇ ਅਸੀਂ ਕੀ ਐਕਸ਼ਨ ਲੈਣਾ ਹੋ ਸਕਦਾ ਵੀ ਹੁਣ ਅਸੀਂ ਫੈਕਟਰੀ ਦੇ ਗੇਟ ਅੱਗੇ ਪੱਕੇ ਹੀ ਬੈਠ ਜਾਈਏ ਜਿਹੜੇ ਇਹਨਾਂ ਨੇ ਸਾਡਾ ਆਪਣਾ ਵਿਵਹਾਰ ਕੀਤਾ ਆ ਅਸੀਂ ਇਹਨਾਂ ਨਾਲ ਗੱਲ ਕਰਨ ਆਏ ਆ ਪੰਜਾਬੀ ਦੇ ਵਿੱਚ ਕਹਿਣ ਆਏ ਆ ਵੀ ਬਾਈ ਜੀ ਰਿਕੁਐਸਟ ਕੀਤੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਬਾਈ ਸਾਰੇ ਆਦਾਰੇ ਪੂਰੇ ਪੰਜਾਬ ਦੇ ਬੰਦੇ ਨੇ ਕਿ ਇਕੱਲੇ ਖੋਲੀ ਬੈਠੇ ਨੇ ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਦੇ ਇਸ ਟਾਈਮ ਇਹਦੇ ਅੰਦਰ ਪੰਜਾਬੀ ਮੁੰਡਾ ਕੋਈ ਕੰਮ ਨਹੀਂ ਕਰ ਰਿਹਾ ਜੋ ਵੀ ਹੈਗਾ ਆ ਦੂਜੀਆਂ ਸਟੇਟਾਂ ਵਾਲੇ ਵੀ ਆ ਕੇ ਇੱਥੇ ਕੰਮ ਕਰ ਰਹੇ ਨੇ ਸਾਨੂੰ ਕਿਸੇ ਦਾ ਕੋਈ ਦਿੱਕਤ ਨਹੀਂ ਹੈਗੀ ਪਰ ਜਦੋਂ ਅਸੀਂ ਇੱਕ ਹੱਥ ਜੋੜ ਕੇ ਬੇਨਤੀ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਅਦਾਰੇ ਬੰਦ ਰਹਿਣ ਔਰ ਸਾਨੂੰ ਰਿਸਪੌਂਸ ਵੀ ਵਧੀਆ ਮਿਲਿਆ ਸੀਗਾ ਸਾਹਮਣੇ ਕਿਹਾ ਸੀ ਬੰਦ ਰੱਖਾਂਗੇ ਪਰ ਇਹ ਮੌਂਟੀ ਕਾਰਲੋ ਵਾਲਿਆਂ ਨੇ ਇਹ ਫੈਕਟਰੀ ਖੋਲੀ ਰੱਖੀ ਆ ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀਰੋ ਮੌਂਟੀ ਕਾਰਲੋ ਉਸ ਵਾਲਿਆਂ ਨੇ ਇਹ ਆਜੋ ਫਿਰ ਸਿੱਧੇ ਹੋ ਗਏ ਜਿਵੇਂ ਆਬਾਨੀਆਂ ਦਾ ਸਟੋਰ ਬੰਦ ਕੀਤੇ ਸੀਗੇ ਇਹਨਾਂ ਦਾ ਸਮਾਨ ਲੈਣਾ ਇਹਦਾ ਬੇਦਾ ਮਤਲਬ ਸਾਡੇ ਉਲਟ ਨੇ ਇਹ ਸਾਡੀਆਂ ਗੱਲਾਂ ਨਹੀਂ ਸੁਣਦੇ ਇਹਨਾਂ ਨੂੰ ਵਪਾਰ ਦੇ ਵਿੱਚ ਘਾਟਾ ਪਾ ਪੰਜਾਬ ਦੇ ਹਰੇਕ ਕਿਸਾਨ ਨੂੰ ਮੈਂ ਬੇਨਤੀ ਕਰੂੰਗਾ ਹਰੇਕ ਵਪਾਰੀ ਨੂੰ ਬੇਨਤੀ ਕਰੂੰਗਾ ਇਹਨਾਂ ਤੋਂ ਮਾਲ ਲੈਣਾ ਬੰਦ ਕਰੋ ਇਹਨਾਂ ਨੂੰ ਅਲਕਲ ਆ ਜੂਗੀ ਵੀ ਕਿ ਕਿਵੇਂ ਆਪਣਾ ਪੰਜਾਬੀਆਂ ਦਾ ਸਾਥ ਦੇਣਾ ਆ ਪੰਜਾਬ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਇਹਨਾਂ ਨੂੰ ਜਦੋਂ ਵਪਾਰਕ ਸੱਟ ਲੱਗਦੀ ਆ ਉਦੋਂ ਹੀ ਸੁਣਦੇ ਨੇ ਉਂਝ ਨਹੀਂ ਸੁਣਦੇ ਮੈਂ ਹੱਥ ਜੋੜ ਕੇ ਸਾਰੇ ਕਿਸਾਨ ਵਪਾਰੀ ਨੂੰ ਬੇਨਤੀ ਕਰੂੰਗਾ ਜਿਹੜੀ ਮਰਜ਼ੀ ਕੰਪਨੀ ਦਾ ਛੋਟੀ ਮੋਟੀ ਦਾ ਸਮਾਨ ਲੈ ਲਓ ਮੁੰਡੀ ਕਰ ਲਓ ਵੀਰੇ ਬੰਦ ਕਰੋ ਇਹ ਸਾਡੇ ਨਾਲ ਨਹੀਂ ਹੈਗੇ ਧੰਨਵਾਦ ਜੀ